ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ balachour ਤੋਂ ਦਿਖਾ ਰਹੇ, ਜਿੱਥੇ ਇੱਕ ਵਿਅਕਤੀ ਨੂੰ ਪੁਲਿਸ ਨੇ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ। ਦੱਸ ਦਈਏ, ਕੋਈ ਫਿਲਮਾਂ ਦੀ ਹੀਰੋਇਨ ਨਹੀਂ, ਸਗੋਂ ਚਿੱਟਾ ਜਿਸ ਨੂੰ ਕਿਹਾ ਜਾਂਦਾ ਹੈਰੋਇਨ, ਉਸ ਦੇ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਤਸਵੀਰਾਂ ਤੁਸੀਂ balachour ਤੋਂ ਦੇਖ ਰਹੇ ਹੋ, ਜਿੱਥੇ balachour police ਨੇ 15 ਗ੍ਰਾਮ ਹੈਰੋਇਨ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਤੇ ਉਸ ਦਾ ਮੋਟਰਸਾਈਕਲ ਵੀ ਜਿਹੜਾ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ। ਦੱਸ ਦਈਏ, ਥਾਣਾ ਸਿਟੀ balachour ਦੇ SHO sub inspector Satnam Singh ਦੀ ਅਗਵਾਈ ਹੇਠ ASI Baljinder Kumar ਨੇ ਚੈਕਿੰਗ ਦੌਰਾਨ ਸ਼ੱਕੀ ਅਤੇ ਮਾੜੇ ਪੁਰਸ਼ਾਂ ਸੰਬੰਧੀ ਜਦੋਂ ਉਹ ਗਸ਼ਤ ਕਰ ਰਹੇ ਸਨ ਤਾਂ ਗੁਰਦੁਆਰਾ ਸਾਹਿਬ balachour ਤੋਂ ਕਰੀਬ 50 ਗਜ ਪਿੱਛੇ ਹੀ ਪੁੱਜੇ ਸਨ ਕਿ ਉਹਨਾਂ ਨੇ ਸਾਹਮਣੇ ਦੇ ਇੱਕ ਮੋਨੇ ਵਿਅਕਤੀ ਨੂੰ ਮੋਟਰਸਾਈਕਲ ਤੇ ਕਾਲੇ ਰੰਗ ਦਾ ਲਿਫਾਫਾ ਲਟਕਾਈ ਆਉਂਦੇ ਦੇਖਿਆ, ਜਿਸ ਨੂੰ ਪੁਲਿਸ ਪਾਰਟੀ ਨੇ ਰੋਕਣ ਦੀ ਕੋਸ਼ਿਸ਼ ਕੀਤੀ। ਪੁਲਿਸ ਨੂੰ ਸ਼ੱਕ ਪੈਂਦਾ, ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਉਹ ਜਿਹੜਾ ਵਿਅਕਤੀ ਹੈ ਉਹ ਘਬਰਾ ਜਾਂਦਾ ਹੈ ਤੇ ਦੇਖ ਕੇ ਮੋਟਰਸਾਈਕਲ ਤੇ ਹੈਂਡਲ ਤੇ ਜਿਹੜਾ ਟੰਗਿਆ ਲਿਫਾਫਾ ਹੁੰਦਾ ਕਾਲੇ ਰੰਗ ਦਾ, ਉਸ ਨੂੰ ਘਾਹ ਤੇ ਸੁੱਟ ਕੇ ਮੋਟਰਸਾਈਕਲ ਨੂੰ ਘੁਮਾ ਕੇ ਪਿੱਛੇ ਨੂੰ ਮੋੜ ਕੇ ਭੱਜਣ ਦੀ ਕੋਸ਼ਿਸ਼ ਕਰਦਾ, ਜਿਸ ਨੂੰ ASI ਕਾਬੂ ਕਰ ਲੈਂਦਾ ਤੇ ਉਸ ਦਾ ਨਾਮ ਤੇ ਪਤਾ ਜਦ ਪੁੱਛਿਆ ਜਾਂਦਾ ਹੈ, ਜਿਹੜਾ ਵਿਅਕਤੀ ਮੋਟਰਸਾਈਕਲ ਤੇ ਸਵਾਰ ਸੀ ਉਸ ਦਾ ਨਾਮ ਪੁੱਛਿਆ ਜਾਂਦਾ ਹੈ, ਉਹ ਆਪਣਾ ਨਾਮ ਸੁਰਜੀਤ ਸਿੰਘ ਪੁੱਤਰ ਲਾਲ ਸਿੰਘ ਵਾਸੀ ਮਹਿਤਪੁਰ ਉਲਦਣੀ ਥਾਣਾ ਸਦਰ balachour ਜ਼ਿਲ੍ਹਾ Nawanshahr ਦੱਸਦਾ ਹੈ। ਤੇ ਜਦੋਂ ਜਿਹੜਾ ਲਿਫਾਫਾ ਹੇਠਾਂ ਸੁੱਟਿਆ ਜਾਂਦਾ, ਉਸ ਦੀ ਤਲਾਸ਼ੀ ਲਈ ਜਾਂਦੀ ਤਾਂ ਉਸ ਦੇ ਅੰਦਰ 15 ਗ੍ਰਾਮ ਹੈਰੋਇਨ ਬਰਾਮਦ ਹੁੰਦੀ ਹੈ ਅਤੇ ਪੁਲਿਸ ਨੇ ਮੋਟਰਸਾਈਕਲ ਨੂੰ ਵੀ ਜਿਹੜਾ ਆਪਣੇ ਕਬਜ਼ੇ ਵਿੱਚ ਲੈ ਲਿਆ, ਹੈਰੋਇਨ ਵੀ ਜਿਹੜੀ ਫੜ ਲਈ ਹੈ ਤੇ ਨਾਲ ਦੀ ਨਾਲ ਜਿਹੜਾ ਮੋਟਰਸਾਈਕਲ ਚਾਲਕ ਸੀ ਉਸ ਨੂੰ ਵੀ ਪੁਲਿਸ ਨੇ ਜਿਹੜਾ ਗ੍ਰਿਫਤਾਰ ਕਰ ਲਿਆ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ IPS SSP ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ DSP sub division Balachaur ਜੀ ਦੀ ਹਦਾਇਤ 'ਤੇ ਥਾਣਾ ਦੇ ਏਰੀਏ ਵਿੱਚ ਪੈਟਰੋਲਿੰਗ ਅਤੇ ਨਾਕਾਬੰਦੀ ਕੀਤੀ ਜਾਂਦੀ ਹੈ। ਕੱਲ੍ਹ ਸਾਡੀ ਇੱਕ ਪੁਲਿਸ ਪਾਰਟੀ ਸ਼ਾਮ ਸਮੇਂ, ਜਿਸ ਦੇ ਇੰਚਾਰਜ ਸ਼੍ਰੀ ਬਲਜਿੰਦਰ ਸਿੰਘ ASI ਸਾਹਿਬ ਸਮੇਤ ਪੁਲਿਸ ਪਾਰਟੀ ਠੇਰੀ ਮੋੜ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਆਪਣੀ ਪੈਟਰੋਲਿੰਗ ਕਰ ਰਹੇ ਸੀ, ਜਿੱਥੇ ਇਹਨਾਂ ਨੂੰ ਇੱਕ ਨੌਜਵਾਨ ਲੜਕਾ ਮਹਿਤਪੁਰ ਲਦਨੀ ਪਿੰਡ ਸਾਈਡ ਤੋਂ ਮੈਕਡੋਨਲਡ ਦੀ ਤਰਫ ਆਉਂਦਾ ਨਜ਼ਰ ਆਇਆ ਅਤੇ ਜਿਸ ਨੂੰ ਇਹਨਾਂ ਨੇ ਸ਼ੱਕ ਦੇ ਆਧਾਰ 'ਤੇ ਰੋਕ ਕੇ ਚੈੱਕ ਕਰਨਾ ਚਾਹਿਆ ਅਤੇ ਰੋਕਿਆ ਉਸ ਨੂੰ, ਅਤੇ ਜੋ ਕਿ ਆਪਣੇ ਮੋਟਰਸਾਈਕਲ ਨੂੰ ਪਿੱਛੇ ਮੋੜਨ ਲੱਗਾ ਅਤੇ ਜਿਸ ਨੂੰ ਸ਼ੱਕ ਦੇ ਆਧਾਰ 'ਤੇ ਕਾਬੂ ਕੀਤਾ, ਜਿਸ ਪਾਸ ਕੋਈ ਵਜ਼ਨਦਾਰ ਪੈਕਟ ਸੀਗਾ, ਲਿਫਾਫਾ ਸੀ, ਉਹਨੇ ਸਾਈਡ 'ਤੇ ਸੜਕ 'ਤੇ ਸੁੱਟ ਦਿੱਤਾ ਅਤੇ ਜਿਸ ਨੂੰ ਕਾਬੂ ਕਰਕੇ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਸੁਰਜੀਤ ਸਿੰਘ ਪੁੱਤਰ ਲਾਲ ਸਿੰਘ ਵਾਸੀ ਮਹਿਤਪੁਰ ਲਦਨੀ ਦੱਸਿਆ ਅਤੇ ਉਸ ਵੱਲੋਂ ਸੁੱਟੇ ਹੋਏ ਪੈਕਟ ਦੀ ਤਲਾਸ਼ੀ ASI Rajinder Kumar ਵੱਲੋਂ ਕੀਤੀ ਗਈ, ਤੇ ਦੌਰਾਨੇ ਤਲਾਸ਼ੀ ਉਸ ਵਿੱਚੋਂ ਨਸ਼ੀਲਾ ਜਿਹੜਾ ਪਦਾਰਥ ਆ ਹੈਰੋਇਨ ਬਰਾਮਦ ਹੋਇਆ ਤੇ ਜਿਸ ਦੇ ਆਧਾਰ ਤੇ ਇਸ ਲੜਕੇ ਦੇ ਖਿਲਾਫ ਮੁਕੱਦਮਾ ਨੰਬਰ 62 ਕੱਲ੍ਹ ਮਿਤੀ 26/8/24 under section 21/25 and act PS city Balachaur ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਹੈ।
ਹੋਰ ਕੀ ਬਰਾਮਦ ਹੋਇਆ ਜੀ ਇਹਦੇ ਤੋਂ?
ਫਿਲਹਾਲ ਪੁੱਛਗਿੱਛ ਕਰ ਰਹੇ ਹਾਂ, ਹੋਰ ਕੋਈ ਗੱਲ ਖੁਲਾਸਾ ਸਾਹਮਣੇ ਨਹੀਂ ਆਇਆ। ਕੁਝ ਬੰਦਿਆਂ ਦੇ ਇਹ ਨਾਂ ਦੱਸ ਰਿਹਾ ਜਿਨ੍ਹਾਂ ਨਾਲ ਲਿੰਕ ਕਰ ਰਿਹਾ ਹੈ, ਹੋਰ ਡੂੰਘਾਈ ਨਾਲ ਇਸ ਪਾਸੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਜੇ ਕੋਈ ਹੋਰ ਤੱਥ ਸਾਹਮਣੇ ਆਉਂਦਾ ਹੈ ਤੇ ਉਸ ਦੇ ਆਧਾਰ ਤੇ ਇਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ ਤੇ ਉਹਨਾਂ ਵਿਅਕਤੀਆਂ ਦੇ ਖਿਲਾਫ ਵੀ ਕੀਤੀ ਜਾਵੇਗੀ।
ਕਿੰਨੇ ਗ੍ਰਾਮ ਹੈਰੋਇਨ ਫੜੀ ਸਰ ਇਹਦੇ ਤੋਂ?
ਇਹ ਟੋਟਲ ਜੋ ਮੈਜਰਮੈਂਟ ਉੱਥੇ ਹੋਈ ਆ, ਜਿਸ ਵਿੱਚ 15 ਗ੍ਰਾਮ ਹੈਰੋਇਨ ਇਸ ਤੋਂ ਬਰਾਮਦ ਹੋਈ ਹੈ।
ਕੀ ਕੋਈ ਵਹੀਕਲ ਵੀ ਬਰਾਮਦ ਹੋਇਆ?
ਹਾਂਜੀ,
ਕੋਈ ਵਾਹਨ ਵੀ ਬਰਾਮਦ ਹੋਇਆ ਇਹਦੇ ਕੋਲ?
ਹਾਂ, ਇਹਦਾ ਮੋਟਰਸਾਈਕਲ ਸੀਗਾ PB32 UG 0154, ਜੋ ਕਿ ਇਹਦੀ ਓਨਰਸ਼ਿਪ ਮਾਲਕੀ ਆ, ਉਹ ਇਹਦੇ ਨਾਂ 'ਤੇ ਹੈ।
ਇਹ ਕਿੱਥੋਂ ਲੈ ਕੇ ਆ ਰਿਹਾ ਸੀਗਾ ਜੀ?
ਇਹ ਹਲੇ ਪੁੱਛਗਿੱਛ ਕਰ ਰਹੇ ਹਾਂ, ਇਨਵੈਸਟੀਗੇਸ਼ਨ ਪਾਰਟ ਆਫ ਇਨਵੈਸਟੀਗੇਸ਼ਨ ਆ। ਜਿੰਨੀ ਕਿ ਇਹ ਨੇ ਦੱਸੀ ਸਾਨੂੰ ਗੱਲਬਾਤ, ਉਹਦੇ ਆਧਾਰ 'ਤੇ ਅਸੀਂ ਸਵੇਰੇ ਅਰਲੀ ਜਿਹੜਾ ਉਹ ਇੱਕ ਲਗੜੋਏ ਰੇਡ ਕੀਤਾ ਸੀਗਾ, ਪਰ ਸਾਨੂੰ ਕੋਈ ਕਾਮਯਾਬੀ ਨਹੀਂ ਮਿਲੀ ਉਹਦੇ ਵਿੱਚ। ਤੇ ਬਾਕੀ ਇਹ ਵਾਰ-ਵਾਰ ਗੱਲ ਨੂੰ, ਸਟੇਟਮੈਂਟ ਨੂੰ ਬਦਲ ਕੇ ਦੱਸ ਰਿਹਾ ਹੈ। ਕਦੀ ਕਿ ਦੱਸਦਾ ਇਹ ਕੋਈ ਕੋਲਗੜ੍ਹ ਤੋਂ ਲਿਆ ਲਿੰਕ ਦੱਸਦਾ, ਕਦੀ ਇਹ ਦੱਸਦਾ ਔੜ ਤੋਂ ਹੈਗੇ ਆ ਕਿਸੇ ਬੰਦੇ ਨਾਲ। ਤੇ ਬਾਕੀ ਇਹ ਹੁਣ ਰਿਮਾਂਡ ਹਾਸਲ ਕਰਨ ਤੋਂ ਬਾਅਦ ਇਹ ਕੋਲ ਡੂੰਘਾਈ ਨਾਲ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਇਹ ਜਿਹੜਾ ਹੈਗਾ ਹੈਰੋਇਨ ਇਲਾਕੇ ਵਿੱਚ ਵੇਚਦਾ ਸੀ ਆਪਣਾ?
ਹਾਂ, ਇਹਦੇ ਕੋਲ ਲਿੰਕ 'ਚ ਜਿਹੜੇ ਸੰਪਰਕ 'ਚ ਇਹ ਮੈਕਡੋਨਲਡ 'ਤੇ ਅਸਲ ਵਿੱਚ ਪਿਛਲੇ ਸਾਲ ਡੇਢ ਸਾਲ ਤੋਂ ਬਤੌਰ ਇਲੈਕਟ੍ਰੀਸ਼ੀਅਨ ਕੰਮ ਕਰ ਰਿਹਾ, ਜਿੱਥੇ ਇਹਦੇ ਕੋਲ ਮੁੰਡੇ ਜਾਂ ਬਾਹਰ ਦੇ ਨੌਜਵਾਨ ਜਿਹੜੇ ਪਿੰਡਾਂ ਦੇ ਏਰੀਏ ਦੇ ਆ, ਕੁਛ ਜਿਹੜੇ ਐਡਿਕਟਡ ਲੋਕ ਬੱਚੇ ਹੈਗੇ ਆ, ਉਹ ਇਹਨਾਂ ਸੰਪਰਕ ਕਰਦੇ ਆ, ਉਹਨਾਂ ਦੇ ਸੰਪਰਕ ਵਿੱਚ ਹੈਗਾ ਤੇ ਉਹਨਾਂ ਨੂੰ ਇਹ ਇਸ ਤਰ੍ਹਾਂ ਆਪਣੇ ਥੋੜ੍ਹੀ ਥੋੜ੍ਹੀ ਕਰਕੇ ਮਾਤਰਾ ਵਿੱਚ ਉਹਨਾਂ ਨੂੰ ਦਿੰਦਾ ਤੇ ਉਹਨਾਂ ਤੋਂ ਆਪਣੇ ਇਨਕਮ ਲੈ ਰਿਹਾ ਹੈ।